ਓਏ ਹੋਏ, ਸਮੈਲ ਪਹਿਲਾਂ ਹੀ ਬਹੁਤ ਆਇਆ ਕਰਦੀ ਵਿੱਚ ਹੈ।
srianandpursahib ਦੇ ਨੇੜੇ ਮੰਗੇਵਾਲ ਪਿੰਡ ਦੇ ਕੋਲ ਅੱਜ ਇਸ ਵੇਲੇ ਮਾਹੌਲ ਭਖ ਗਿਆ, ਜਦੋਂ ਗਊ ਰੱਖਿਆ ਦਲ ਦੇ ਮੈਂਬਰਾਂ ਦੇ ਵੱਲੋਂ ਲਗਭਗ ਇੱਕ ਦਰਜਨ ਗਊਆਂ ਦੇ ਨਾਲ ਭਰਿਆ ਹੋਇਆ ਟਰੱਕ ਰੋਕਿਆ ਗਿਆ। ਤੇ ਤਸਵੀਰਾਂ 'ਚ ਤੁਸੀਂ ਵੀ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਟਰੱਕ ਖੜਾ ਹੈ ਤੇ ਉਸ ਦੇ ਵਿੱਚ ਗਊਆਂ ਹੀ ਗਊਆਂ ਭਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਉਧਰ ਇਸ ਮੌਕੇ ਬੋਲਦੇ ਗਊ ਰੱਖਿਆ ਦਲ ਦੇ ਰਾਸ਼ਟਰੀ ਪ੍ਰਧਾਨ ਗੁਰਮੀਤ ਸਿੰਘ ਨੇ ਕਿਹਾ ਹੈ ਕਿ ਗਊਆਂ ਦਾ ਭਰਿਆ ਹੋਇਆ ਇਹ ਟਰੱਕ ਗੁਰਦਾਸਪੁਰ ਤੋਂ srianandpursahib ਹੁੰਦੇ ਹੋਏ ਜੰਮੂ ਕਸ਼ਮੀਰ ਲਿਜਾਇਆ ਜਾਣਾ ਸੀ।
ਤੋਂ ਆਏ ਹੋ ਤੇ ਕੀ ਇੱਥੇ ਜਿਹੜਾ ਹੁਣ ਹੋਇਆ ਮੇਰੇ ਕੋਲ?
ਮੈਂ ਗੁਰਪ੍ਰੀਤ ਸਿੰਘ, ਰਾਸ਼ਟਰੀ ਅਧਿਅਕਸ਼, ਸੰਯੁਕਤ ਗਊ ਰਕਸ਼ਾ ਦਲ। ਇਹ ਜੋ ਗੱਡੀ ਖੜੀ ਹੈ, ਇਹ ਗੁਰਦਾਸਪੁਰ ਜ਼ਿਲ੍ਹੇ ਦਾ ਬਦਨਾਮ ਪਿੰਡ ਹੈ ਇੱਕ ਦਾਊਵਾਲ ਜੀ, ਉੱਥੇ ਦੇ ਤਸਕਰ ਨੇ ਨੀਸ਼ੂ, ਰਾਣਾ, ਮਾਨੂ ਜੀ, ਇਹ ਉਹਨਾਂ ਨੇ ਗੱਡੀ ਭਰਵਾਈ ਆ ਜੀ। ਤੇ ਇਹ ਗੱਡੀ ਜੰਮੂ ਜਾਣੀ ਹੈ ਕਸ਼ਮੀਰ, ਤੇ ਉਸ ਰੂਟ ਦੇ ਉੱਤੇ ਸ਼੍ਰੀ ਅਮਰਨਾਥ ਯਾਤਰਾ ਚੱਲਣ ਕਰਕੇ ਉਹ ਰੂਟ ਬੰਦ ਹੈ। ਤਸਕਰੀ ਦਾ ਜਿਹੜਾ ਕੰਮ ਹੈ ਉਸ ਰੂਟ ਦੇ ਉੱਤੇ ਨਹੀਂ ਕਰ ਰਹੇ, ਡਰਦੇ ਨੇ। ਇਸ ਕਰਕੇ ਇਹ ਪੰਜਾਬ ਦੇ ਵਿੱਚ ਦੀ ਘੁੰਮਦਾ ਘੁਮਾਉਂਦਾ ਇੱਧਰ ਨੂੰ ਹੋ ਕੇ ਆ ਅਨੰਦਪੁਰ ਸਾਹਿਬ ਦੇ ਨਾਲ ਜਿਹੜੇ ਫਾਟਕ ਨੇ ਉੱਥੇ ਫਾਟਕਾਂ ਦੇ ਤੋਂ ਅਸੀਂ ਖੜੇ ਸੀ, ਇਹਦੀ ਸਾਡੀ ਵੇਟ ਕਰ ਰਹੇ ਸੀ।
ਗੰਪਰ
ਉੱਥੋਂ ਆਇਆ ਤਾਂ ਅਸੀਂ ਮਗਰ ਲੱਗੇ ਆ, ਤਾਂ ਇਹਨੇ ਪਿੱਛੇ ਬ੍ਰੇਕ ਮਾਰੀ, ਇੱਕ ਬੰਦਾ ਇਹਦੇ ਨਾਲ ਦਾ ਪਿੱਛੇ ਉਤਰ ਕੇ ਭੱਜ ਗਿਆ। ਪਰਚਾ ਦਰਜ ਕਰਾਵਾਂਗੇ ਤੇ ਗਊ ਧਨ ਨੂੰ ਜਿਹੜਾ ਗਊਸ਼ਾਲਾ 'ਚ ਸੰਭਾਲਿਆ ਜਾਏਗਾ।
ਜੀ। ਪੁਲਿਸ ਨੂੰ ਤੁਸੀਂ ਇਨਫੋਰਮੇਸ਼ਨ ਇਹਦੇ ਬਾਰੇ ਦੇਤੀ? ਪੁਲਿਸ ਪਹੁੰਚ ਚੁੱਕੀ ਹੈ?
ਦੇਤੀ ਜੀ, ਪੁਲਿਸ ਪਹੁੰਚ ਚੁੱਕੀ ਹੈ ਜੀ।
ਕਿੰਨੇ ਕੁ ਇਹਦੇ ਵਿੱਚ ਇਸ ਸਮੇਂ ਗਊਆਂ ਜਿਹੜੀਆਂ ਹੈਗੀਆਂ ਨੇ?
14 ਜਾਂ 15 ਦੇ ਨੀਅਰ ਅਬਾਊਟ ਨੇ।
ਸਲੋਟਰ ਹਾਊਸ ਦੇ ਵਿੱਚ ਜਾਣੀਆਂ ਸੀਗੀਆਂ ਜੀ?
ਜੀ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਜੋ ਇਹ ਗਊ ਤਸਕਰ ਨੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤੇ ਜੋ ਬੇਅਦਬੀਆਂ ਦਾ ਕਾਨੂੰਨ ਸਰਕਾਰ ਬਣਾਉਣ ਜਾ ਰਹੀ ਹੈ ਉਸ ਕਾਨੂੰਨ ਦੇ ਵਿੱਚ ਗਊ ਮਾਤਾ ਨੂੰ ਵੀ ਸ਼ਾਮਲ ਕੀਤਾ ਜਾਵੇ, ਕਿਉਂਕਿ ਇਹ ਪੰਜਾਬ ਦੀ ਅੱਧੀ ਆਬਾਦੀ ਦਾ ਆਧਾਰ ਹੈ
ਜੀ।
ਅੱਧੀ ਕੀ ਪੂਰੀ ਦਾ ਹੀ ਕਹਿ ਲਈਏ, ਚਾਹੇ ਹਿੰਦੂ ਹੈ ਚਾਹੇ ਸਿੱਖ ਹੈ, ਹਰ ਕਿਸੇ ਨੂੰ ਗਊ ਨਾਲ ਹਮਦਰਦੀ ਹੈ, ਗਊ ਨਾਲ ਮੁਹੱਬਤ ਹੈ ਤੇ ਗਊ ਦੀ ਆਦਰ ਕਰਦੇ ਨੇ। ਤੇ ਇਹਨੂੰ ਵੀ ਬੇਅਦਬੀ ਦੇ ਕਾਨੂੰਨ ਦੇ ਵਿੱਚ ਸ਼ਾਮਲ ਕੀਤਾ ਜਾਵੇ ਤਾਂ ਕਿ ਇਹਨਾਂ ਦੀ ਜੋ ਤਸਕਰੀ, ਇਹਨਾਂ ਦੀ ਜੋ ਹੱਤਿਆ ਪੰਜਾਬ ਦੇ ਅੰਦਰ ਹੋ ਰਹੀ ਹੈ ਉਹ ਬੰਦ ਹੋ ਸਕੇ।
ਅਸੀਂ ਇੱਥੋਂ ਲੰਘ ਰਹੇ ਸੀਗੇ ਤੇ ਬਹੁਤ ਰਸ਼ ਸੀਗਾ ਤੇ ਅਸੀਂ ਇੱਥੇ ਰੁਕੇ ਜਾਂ ਦੇਖਿਆ ਤੇ ਇੱਥੇ ਗਊ ਰਕਸ਼ਾ ਦਲ ਵਾਲਿਆਂ ਦਾ ਜਿਹੜੇ ਪ੍ਰਧਾਨ ਜੀ ਸੀਗੇ, ਉਹਨਾਂ ਨੇ ਇੱਕ ਟਰੱਕ ਰੋਕਿਆ ਸੀਗਾ ਤੇ ਜਿਸ ਦੇ ਵਿੱਚ 12-14 ਗਊਆਂ ਬੜੀਆਂ ਮਤਲਬ ਜਿਸ ਤਰ੍ਹਾਂ ਪਤਾ ਨਹੀਂ ਭੁੱਖੀਆਂ ਥਿਆਈਆਂ ਬੈਠੀਆਂ ਸੀਗੀਆਂ। ਅਸੀਂ ਵੀ ਦੇਖੀਆਂ ਉਸ ਟਰੱਕ ਦੇ ਵਿੱਚ ਗਊਆਂ ਸੀਗੀਆਂ ਤੇ ਉਹ ਗਊਆਂ ਲੈ ਕੇ ਜਿਹੜਾ ਹੈ ਉਹ ਕੁਝ ਬੰਦੇ ਸਲਾਟਰ ਹਾਊਸ ਲੈ ਕੇ ਜਾ ਰਿਹਾ। ਜੋ ਉਹਨਾਂ ਨੇ ਦੱਸਿਆ ਕਿ ਇਹ ਗਊਆਂ ਗੁਰਦਾਸਪੁਰ ਤੋਂ ਲੈ ਕੇ ਤੇ ਸ਼੍ਰੀਨਗਰ ਲਈ ਉਹ ਲੈ ਕੇ ਜਾ ਰਹੇ ਸਨ ਤੇ ਅੱਜ ਕੱਲ ਪਹਿਲਾਂ ਕਹਿੰਦੇ ਉਧਰੋਂ ਜਾ ਰਹੀਆਂ ਜਾਂਦੀਆਂ ਸੀਗੀਆਂ ਵਾਇਆ ਆਪਣਾ ਪਠਾਨਕੋਟ ਸਾਈਡ, ਲੇਕਿਨ ਉਧਰੋਂ ਅੱਜ ਕੱਲ ਅਮਰਨਾਥ ਯਾਤਰਾ ਚੱਲ ਰਹੀ ਹੈ, ਇਸ ਕਰਕੇ ਉਹ ਜਿਹੜੇ ਹੈਗੇ ਇਸ ਰਸਤੇ ਨੂੰ ਉਹਨਾਂ ਨੇ ਸੇਫ ਸਮਝਿਆ, ਕਿਉਂਕਿ ਉਹਨਾਂ ਨੇ ਗਊ ਰਕਸ਼ਾ ਦਲ ਵਾਲੇ ਕਹਿੰਦੇ ਕਿ ਸਾਡੀ ਉਸ ਰਸਤੇ ਤੇ ਨਜ਼ਰ ਰਹਿੰਦੀ ਹੈਗੀ, ਲੇਕਿਨ ਇਸ ਰਸਤੇ ਨੂੰ ਉਹਨਾਂ ਨੇ ਸੇਫ ਸਮਝਿਆ ਕਿਉਂਕਿ ਉੱਧਰ ਅਮਰਨਾਥ ਯਾਤਰਾ ਚੱਲ ਰਹੀ ਹੈ, ਚੈਕਿੰਗ ਹੁੰਦੀ ਹੈ, ਤੇ ਇਸ ਕਰਕੇ ਇਸ ਰਸਤੇ ਨੂੰ ਸੇਫ ਸਮਝਦੇ ਹੋਏ ਉਹਨਾਂ ਨੇ ਇੱਧਰੋਂ ਲਿਜਾਣ ਦੀ ਕੋਸ਼ਿਸ਼ ਕੀਤੀ। ਤੁਸੀਂ ਦੇਖਿਆ ਹੋਣਾ ਪਿੱਛੇ ਫਗਵਾੜਾ ਫੜ ਹੋਇਆਗਾ, ਪੈਕ ਕੀਤਾ ਵਾ ਜਿਹੜਾ ਹੈਗਾ, ਅੰਮ੍ਰਿਤਸਰ ਦੇ ਵਿੱਚ ਫੜਿਆਗਾ।
ਅੰਮ੍ਰਿਤਸਰ ਵੀ ਫੜ ਲਿਆ ਜੀ ਉੱਥੇ।
ਉਧਰ ਇਸ ਮਾਮਲੇ ਦੀ ਸੂਚਨਾ ਪਾ ਕੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਐਸਆਈ ਧਰਮਪਾਲ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਹੈ ਕਿ ਉਹਨਾਂ ਨੂੰ ਇਸ ਬਾਬਤ ਸੂਚਨਾ ਮਿਲੀ ਸੀ, ਜਿਸ ਦੌਰਾਨ ਉਹ ਇੱਥੇ ਪਹੁੰਚੇ ਨੇ ਤੇ ਜਲਦ ਹੀ ਮੁਲਜ਼ਮਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਏਗਾ।
ਉਹਨਾਂ ਜੀ ਥਾਣੇ ਫੋਨ ਗਿਆ ਸੀ ਕਿ ਗਊਆਂ ਨਾਲ ਭਰਿਆ ਟਰੱਕ ਆ ਰਿਹਾ ਸੀ ਕਿਸੇ ਪਾਸਿਓਂ ਤੇ ਆਪਣੇ ਆਹ ਭਾਈ ਸਾਹਿਬ ਸ਼ਿਵ ਸੈਨਾ ਵਾਲੇ ਨੇ ਇਹਨਾਂ ਨੇ ਘੇਰਿਆ ਹੋਇਆ ਤੇ ਬੰਦੇ ਭੱਜ ਗਏ ਜਿਹੜੇ ਡਰਾਈਵਰ ਸੀ ਤੇ ਟਰੱਕ ਖੜਾ ਹੈ ਕੈਂਟਰ, ਉਹ ਕੈਂਟਰ ਦਾ ਆਏ ਤੇ ਵਿੱਚ ਗਊਆਂ ਲੋਡ ਨੇ।
ਇਸ ਸਮੇਂ ਕਿੱਥੇ ਟਰੱਕ ਜਿਹੜਾ ਤੁਸੀਂ ਫੜਿਆ ਜੀ?
ਆ ਖੜਾ ਜੀ ਟਰੱਕ।
ਨਹੀਂ, ਇਲਾਕਾ ਕੀ ਹੈ ਦੱਸੋ?
ਇਹ ਮੰਗੇ ਵਾਲ ਤੇ ਲਾਗੇ ਨੇੜੇ ਮੰਗੂ
ਇਹ ਠੀਕ ਹੈ। ਕਿੰਨੀਆਂ ਕੁ ਗਊਆਂ ਇਹਦੇ ਵਿੱਚ ਇਸ ਸਮੇਂ ਜਿਹੜੀਆਂ ਹੈਗੀਆਂ?
ਉਹਨੇ ਲਾ ਕੇ ਪੂਰਾ ਗਿਣਤੀ ਦਾ ਲਾ ਕੇ ਹੋਣੀ ਜੀ।
ਮੋਟਾ ਮੋਟਾ ਅੰਦਾਜ਼ਾ ਕੋਈ?
ਉਹ 12 ਜਾਂ 13 ਹੋਣਗੀਆਂ। ਇਹਨੂੰ ਹੁਣ ਲਾ ਕੇ ਨਾ ਜੀ ਗਊਸ਼ਾਲਾ ਪਹਿਲਾਂ ਪਾਣੀ ਪੂਣੀ ਇਹਨਾਂ ਨੂੰ ਗਊਆਂ ਨੂੰ ਪਿਲਾ ਕੇ ਖਾ ਕੇ ਜੋ ਬਣਦੀ ਕਾਰਵਾਈ ਆਪਾਂ ਇਹਨਾਂ ਦੇ ਬਿਆਨਾਂ ਤੇ ਕਰ।
ਜਿਹੜੇ ਦੋਸ਼ੀ ਇਸ ਮਾਮਲੇ ਦੇ ਵਿੱਚ ਅਸਲੀ ਜੜ੍ਹਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਤੱਕ।
ਜੋ ਉਹ ਤਾਂ ਦੇਖੋ ਟਰੱਕ ਹੈਗਾ ਜਿਹਦਾ ਹੈਗਾ ਮਾਲਕ ਹੈ, ਉੱਥੇ ਤੱਕ ਪਹੁੰਚ ਕਰਕੇ ਸਾਰੇ ਅਸੀਂ ਕਰ ਲੈਂਦੇ।
Jagbani ਟੀਵੀ ਦੇ ਲਈ ਹਰੀਸ਼ ਬਟਲਾ ਦੀ ਰਿਪੋਰਟ।